ਕਾਂਗਰਸ ਵਾਲੇ ਕਹਿੰਦੇ ਆ ਜੀ ਸਾਡਾ ਜੀ ਬਾਬੇ ਨਾਨਕ ਦਾ ਪੰਜਾ। ਕਿਹੜਾ ਬਾਬੇ ਨਾਨਕ ਦਾ ਪੰਜਾ ਜੀ? ਅਸੀਂ ਮਾਝੇ ਵਾਲੇ ਲੋਕ ਆ ਅਸੀਂ। ਮੇਰੀ ਉਮਰ ਛੋਟੀ ਆ, ਮੇਰੇ ਬਜ਼ੁਰਗ ਦੱਸਦੇ, ਦਾਦੀ ਮੇਰੀ ਅੱਖਾਂ 'ਚ ਪਾਣੀ ਆ ਜਾਂਦਾ ਜਦੋਂ ਜੂਨ ਮਹੀਨਾ ਚੜ੍ਹਦਾ, ਇੱਕ ਜੂਨ ਨੂੰ ਵੋਟਾਂ ਆ। ਇਹ ਇਹ ਖੂਨੀ ਪੰਜਾ ਆ। ਇਹਨਾਂ ਨੇ ਘਰਾਂ 'ਚੋਂ ਸਾਡੀ ਸਿੱਖਾਂ ਨੂੰ, ਹਿੰਦੂਆਂ ਭਰਾਵਾਂ ਨੂੰ ਘਰਾਂ 'ਚੋਂ ਕੱਢ ਕੱਢ ਕੇ ਮਾਰਿਆ ਇਹਨਾਂ ਨੇ। ਸਾਡੀ ਜਵਾਨੀ ਖਤਮ ਹੋ ਗਈ। ਮਾਵਾਂ ਉਡੀਕਦੀਆਂ ਅੱਜ ਤੱਕ ਆਪਣੇ ਪੁੱਤ, ਪਤਾ ਹੀ ਨਹੀਂ ਕਿਹੜੀ ਨਹਿਰ 'ਚ ਰੋੜ੍ਹ ਤੇ ਇਹਨਾਂ ਨੇ ਮਾਰ ਕੇ ਕਿਹੜੀ। ਇਹ ਖੂਨੀ ਪੰਜਾ ਆ। ਮੇਰੀ ਇਹੋ ਬੇਨਤੀ ਆ, ਹੋਰ ਕਿਸੇ ਨੂੰ ਵੋਟ ਪਾ ਦਿਓ। ਜੇ ਤੁਹਾਨੂੰ ਮੇਰੇ ਕੋਈ ਵਿਚਾਰ ਸਹੀ ਲੱਗਣਗੇ, ਤੁਸੀਂ ਮੈਨੂੰ ਪਾ ਦਿਓ, ਮੈਂ ਲੋਕਾਂ 'ਚ ਵਿਚਰੂੰਗਾ। ਹੋਰ ਇੰਡੀਪੈਂਡੈਂਟ ਕੈਂਡੀਡੇਟ ਖੜ੍ਹੇ ਆ, ਉਹਨਾਂ ਦਾ ਹੌਸਲਾ ਵਧਾ ਦਿਓ, ਪਰ ਇਹ ਜਿਹੜੇ ਕਰਪਟ ਬੰਦੇ ਆ ਨਾ, ਇਹਨਾਂ ਨੂੰ ਨਾ ਪਾਇਓ। ਅਸੀਂ ਜੀ ਜੀ ਸਵਾਲ ਕਰ ਲਓ।
ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਅਕਾਲੀ ਦਲ ਨੇ ਵੇਖਿਆ ਹੈ ਜੀ ਪਿੱਛੇ ਇੱਕ ਮੈਂ ਤੁਹਾਨੂੰ ਦੱਸੂੰਗਾ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਰਹੀ ਆ ਨਾ, ਉਦੋਂ ਹਰ ਕਿਸੇ ਕੋਲ ਫੋਨ ਨਹੀਂ ਸੀ ਹੁੰਦਾ, ਸੋਸ਼ਲ ਮੀਡੀਆ ਉਦੋਂ ਇੰਨਾ ਨਹੀਂ ਸੀ ਹੁੰਦਾ। ਉਦੋਂ ਵੀ ਬੜੇ ਧੱਕੇ ਹੋਏ ਆ ਜੀ, ਉਦੋਂ ਕੋਈ ਕਸਰ ਨਹੀਂ ਰਹੀ ਅਕਾਲੀ ਦਲ ਦੀ ਸਰਕਾਰ 'ਚ। ਅੱਜ ਕੱਲ੍ਹ ਇਹ ਆ ਕਿ ਅੱਜ ਕੱਲ੍ਹ ਬਦਨਾਮ ਜ਼ਿਆਦਾ ਬੰਦਾ ਹੋ ਜਾਂਦਾ, ਮਿੰਟੋ ਮਿੰਟੀ ਫੋਨ ਦੇ ਉੱਤੇ ਚੀਜ਼ਾਂ ਸੋਸ਼ਲ ਮੀਡੀਆ ਰਾਹੀਂ ਛੇਤੀ ਆ ਜਾਂਦਾ। ਬਾਕੀ ਕਸਰ ਅਕਾਲੀ ਦਲ ਨੇ ਵੀ ਨਹੀਂ ਛੱਡੀ ਉਦੋਂ ਕੋਈ।
ਰੇਸ਼ਮ ਸਿੰਘ ਕੀ ਲੈ ਕੇ ਆਊਗਾ? ਰੇਸ਼ਮ ਸਿੰਘ ਵੜੈਚ ਅੰਮ੍ਰਿਤਸਰ ਦੇ ਲੋਕਾਂ ਵਾਸਤੇ ਕੀ ਖਾਸ ਸੁਨੇਹਾ ਲੈ ਕੇ ਆਊਗਾ? ਕੀ ਲੋਕਾਂ ਦੇ ਵਿੱਚ ਪਹੁੰਚੋਗੇ ਲੈ ਕੇ?
ਵੇਖੋ, ਜੇ ਪੰਜਾਬ ਦੀ ਗੱਲ ਅੰਮ੍ਰਿਤਸਰ ਦੀ ਵੀ ਮੈਂ ਕਰੂੰਗਾ, ਪਹਿਲਾਂ ਪੰਜਾਬ ਦੀ ਕਰੀਏ। ਪੰਜਾਬ ਦੀ ਸਾਰੀ ਇਕੋਨਮੀ ਐਗਰੀਕਲਚਰ ਬੇਸਡ ਆ, ਅੱਸੀ ਪਰਸੈਂਟ ਇਕੋਨਮੀ ਐਗਰੀਕਲਚਰ ਦੇ ਉੱਤੇ ਟਿਕੀ ਆ। ਤੁਸੀਂ ਵੇਖੋ, ਵੱਡੇ ਵੱਡੇ ਹਾਈਵੇ ਨਿਕਲ ਰਹੇ ਆ, ਆਪਣੇ ਨੌਜਵਾਨ ਤੇ ਬਾਹਰ ਜਾਈ ਜਾ ਰਹੇ ਆ। ਇਹ ਹਾਈਵੇ ਦੇ ਲਾਗੇ ਜ਼ਮੀਨਾਂ ਵਿਕ ਰਹੀਆਂ ਆ। ਸਾਡੇ ਪਿੰਡੋਂ ਹਾਈਵੇ ਨਿਕਲਿਆ, ਲਾਗੇ ਪ੍ਰਾਈਵੇਟ ਬੰਦੇ ਅੱਗੇ ਹੋਰ ਲਾਏ ਆ, ਪਿੱਛੇ ਦਿੱਲੀਓਂ ਆ ਬੰਦੇ ਜਾਂ ਬੰਬੇਓਂ ਅਡਾਨੀ। ਸਾਡੇ ਲਾਗੇ ਜ਼ਮੀਨ ਐਕਵਾਇਰ ਕੀਤੀ ਗਈ ਸਾਢੇ ਤਿੰਨ ਸੌ ਏਕੜ। ਪਹਿਲਾਂ ਕਿਹਾ ਗਿਆ ਕਿ ਕੋਈ ਬੰਦਾ ਆਇਆ ਚੰਡੀਗੜ੍ਹ ਦੇ ਕਰੀਬ ਆ, ਕੋਈ ਕਲੋਨੀ ਕੱਟਣੀ ਆ। ਹੁਣ ਪਤਾ ਲੱਗਾ ਕਿ ਉਹ ਅਡਾਨੀ ਨੇ ਕੀਤੀ ਬੰਦੇ ਕਿਸੇ ਨੂੰ ਅੱਗੇ ਲਾ ਕੇ। ਸੋ ਸਰਕਾਰੀ ਜਿਹੜੇ ਵੇਅਰ ਹਾਊਸ ਆ, ਉਹ ਉੱਤੇ ਚੋਣਦੇ ਆ, ਛੱਤਾਂ ਚੋਣ ਦੀਆਂ, ਰਿਪੇਅਰ ਨਹੀਂ। ਪ੍ਰਾਈਵੇਟ ਵੇਖੋ ਤੁਸੀਂ ਕਿੱਡੇ ਕਿੱਡੇ ਵਧੀਆ। ਕੀ ਗੱਲ ਸਰਕਾਰ ਨਹੀਂ ਬਣਾ ਸਕਦੀ? ਐਗਰੀਕਲਚਰ ਨੂੰ ਆਪਾਂ ਕਿੱਥੋਂ ਕਿੱਥੇ ਲੈ ਕੇ ਜਾ ਸਕਦੇ ਹਾਂ, ਕਿੰਨੀਆਂ ਜੋਬਸ ਕ੍ਰੀਏਟ ਹੋ ਸਕਦੀਆਂ ਆ। ਪੰਜਾਬ ਮਹਾਰਾਸ਼ਟਰ 'ਚ ਚਲ ਜਾਓ ਤੁਸੀਂ, ਉੱਥੇ ਮਰਾਠੀ ਨੂੰ ਪਹਿਲ ਆ ਸਰਕਾਰੀ ਨੌਕਰੀ ਦੀ। ਹਿਮਾਚਲ 'ਚ ਚਲ ਜਾਓ ਤੁਸੀਂ, ਹਿਮਾਚਲੀ ਨੂੰ ਪਹਿਲ ਆ ਸਰਕਾਰੀ ਨੌਕਰੀ ਦੀ। ਇਨਫੈਕਟ ਆਪਾਂ ਹਿਮਾਚਲ 'ਚ ਆਪਣੀ ਜ਼ਮੀਨ ਵੀ ਨਹੀਂ ਖਰੀਦ ਸਕਦੇ ਬਾਹਰਲੀ ਸਟੇਟ ਦਾ ਬੰਦਾ। ਸਾਡੇ ਇੱਥੇ ਜਿਹੜੀ ਪੰਜਾਬ ਦੀਆਂ ਜਿਹੜੀਆਂ ਸਰਕਾਰੀ ਨੌਕਰੀਆਂ, ਉਹਨਾਂ 'ਤੇ ਬਾਹਰਲੀਆਂ ਸਟੇਟਾਂ ਦੇ ਬੰਦੇ ਕਾਬਜ਼ ਹੋ ਕੇ ਬੈਠੇ ਆ। ਸਾਡੀ ਜਵਾਨੀ ਕੀ ਕਰੇ? ਪੀ ਐਚ ਡੀ ਕੀਤੇ ਸਟੂਡੈਂਟ ਜਿਹੜੇ ਆ, ਸੱਤ ਸੱਤ ਅੱਠ ਅੱਠ ਹਜ਼ਾਰ 'ਤੇ ਵਿਚਾਰੇ ਪ੍ਰਾਈਵੇਟ ਨੌਕਰੀਆਂ ਕਰ ਰਹੇ ਆ। ਬਿਲਕੁਲ ਬਿਲਕੁਲ ਜੀ, ਪ੍ਰਾਈਵੇਟ ਨੌਕਰੀਆਂ ਸੱਤ ਸੱਤ ਹਜ਼ਾਰ 'ਤੇ ਕਰ ਰਹੇ ਆ, ਪੀ ਐਚ ਡੀ ਕੀਤੀ ਉਹਨਾਂ ਨੇ।
ਨੌਜਵਾਨੀ ਦੇ ਪ੍ਰਵਾਸ ਨੂੰ ਕਿਵੇਂ ਵੇਖਦੇ ਹੋ ਰੇਸ਼ਮ ਸਿੰਘ? ਨੌਜਵਾਨੀ ਤੇ ਬਹੁਤਾ ਸਾਡੀ ਪ੍ਰਵਾਸ ਹੋ ਰਹੀ ਆ ਤੇ ਪ੍ਰਵਾਸੀ ਮਜ਼ਦੂਰਾਂ ਦਾ ਇੱਥੇ ਪਹੁੰਚਣਾ।
ਵੇਖੋ, ਪ੍ਰਵਾਸੀ ਮਜ਼ਦੂਰਾਂ ਦਾ ਉਹ ਕੰਮ ਕਰ ਕਰਨ ਆ ਰਹੇ। ਆਪਾਂ ਇੱਥੇ ਪਿਛਲੇ ਸਮੇਂ 'ਚ ਵੇਖਿਆ ਕਈ ਪ੍ਰਵਾਸੀਆਂ ਨੇ, ਆਪਣੇ ਲੋਕਾਂ 'ਚ ਇੱਕ ਕਮੀ ਆ, ਬਾਹਰ ਜਾ ਕੇ ਭਾਵੇਂ ਆਪਾਂ ਛੋਟੇ ਤੋਂ ਛੋਟਾ ਕੰਮ ਵੀ ਕਰ ਲਈਏ, ਉਹਨੂੰ ਵੀ ਆਨੇ ਆ ਕਿ ਬਹੁਤ ਵਧੀਆ ਆ। ਇੱਥੇ ਆਪਾਂ ਕੰਮ ਕਰਕੇ ਨਹੀਂ ਰਾਜੀ। ਸੋ ਬਾਹਰਲੇ ਲੋਕ ਵੀ ਤਾਂ ਇੱਥੇ ਜੇ ਰੋਜ਼ਗਾਰ ਹੈਗਾ ਤੇ ਕੰਮ ਕਰਨ ਦੇ ਆ ਨਾ, ਮਿਹਨਤ ਕਰਨ ਦੇ। ਇਸ ਕਰਕੇ ਆਪਣੇ ਲੋਕ ਤੇ ਬਾਹਰ ਹੀ ਜਾਈ ਜਾ ਰਹੇ। ਹੁਣ ਕੈਨੇਡਾ ਦੇ ਵਿੱਚ ਵੀ ਰਿਸੈਸ਼ਨ ਆ ਗਿਆ, ਕਿੱਥੇ ਭੱਜ ਲਾਂਗੇ ਆਪਾਂ? ਮੈਂ ਕਿਉਂ ਨਹੀਂ ਬਾਹਰ ਗਿਆ? ਮੇਰੇ ਮੇਰੀ ਸਿਸਟਰ ਬਾਹਰ ਰਹਿੰਦੇ ਨੇ, ਸਾਰੇ ਜਾਣੇ ਬਾਹਰ ਮੈਨੂੰ ਸੱਦਦੇ ਨੇ, ਮੈਂ ਕਿਹਾ ਮੈਂ ਨਹੀਂ ਜਾਣਾ। ਇੱਥੇ ਸਾਹਮਣੇ ਸਿਸਟਮ ਦੇ ਵਿੱਚ ਵੜ ਕੇ ਭਾਵੇਂ ਜੋ ਮਰਜ਼ੀ ਹੋ ਜਾਏ, ਇਹਨਾਂ ਦੇ ਵਿੱਚ ਵੜ ਕੇ ਇਹਨਾਂ ਨੂੰ ਸਾਫ਼ ਕਰਨਾ ਇੱਕ ਵਾਰੀ।